ਬਸ ਸਹੀ ਹੈ, ਇਦੂੰ ਵੱਧ ਨਹੀਂ।
ਜੋੜ 7500 ਨੂੰ ਚਾਲ ਦਾ 30 ਬਣ ਗਿਆ, 5-5000 ਦੇ ਆ ਹੋ ਗਏ 40।
ਹੋਰ ਕੀ ਰਹਿ ਗਿਆ? ਪਰ ਸਹੀ ਤਾਂ ਲਾਇਆ ਨੇ।
ਮਗਰ ਕੀ ਰਹਿ ਗਿਆ ਹੁਣ?
ਰੁਪਈਏ ਘੱਟ।
ਲਓ ਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ JS ਪੰਚ ਕਾਲੇ ਕੇ ਆ ਪਹੁੰਚਿਆ ਜੀ ਆਪਾਂ ਧਨੌਲੇ ਬੱਕਰਿਆਂ ਦੀ ਮੰਡੀ ਦੇ ਵਿੱਚ, ਜਿਹੜੀ ਨਿੰਮੇ ਵਾਲੀ ਬੱਕਰਿਆਂ ਦੀ ਮੰਡੀ ਆ ਨਾ, ਉਸ ਮੰਡੀ ਦੇ ਵਿੱਚ ਜਾ ਪਹੁੰਚੇ ਜੀ ਆਪਾਂ। ਤੇ ਫਿਰਦਾ ਸਦੀਕ ਚਾਚਾ, ਬਾਕੀ ਦੇਖਦੇ ਹਾਂ ਆਪਾਂ ਜਿੱਥੇ ਕੋਈ ਸੌਦੋਬਾਜੀ ਹੁੰਦੀ ਹੋਊ, ਕੋਈ ਗੱਲਬਾਤ, ਉਹ ਵੀ ਤੁਹਾਨੂੰ ਚੈੱਕ ਕਰਵਾਵਾਂਗੇ। ਕਿਰਾਂ ਫਿਲਹਾਲ ਤੁਸੀਂ ਮੋਟੀ ਮੋਟੀ ਮਾਰ ਲਓ ਨਜ਼ਰ ਬੱਕਰਿਆਂ ਦੀ ਮੰਡੀ ਤੇ ਹਨਾ। ਧਨੌਲੇ ਨਿੰਮੇ ਵਾਲੀ ਮੰਡੀ ਦੇ ਵਿੱਚ ਆਪਾਂ ਖੜੇ ਹਾਂ, ਧਨੌਲਾ Bakra Mandi ਦੇ ਵਿੱਚ। ਤੇ 10 ਅਪ੍ਰੈਲ ਹੋ ਚੁੱਕਿਆ ਜੀ ਤੇ ਗਰਮੀ ਹੁਣ ਪੂਰੀ ਵੱਧ ਚੁੱਕੀ ਹੈਗੀ। ਤੰਬੂ ਤੰਬੂ ਲੱਗ ਗਏ ਨੇਗੇ, ਦੇਖ ਸਕਦੇ ਹੋ ਤੁਸੀਂ। ਚਾਰ ਚੁਫੇਰੇ ਤੁਹਾਨੂੰ ਦਿਖਾਵਾਂਗੇ ਮੰਡੀ ਦੇ ਵਿੱਚ ਮਾਰ ਕੇ ਨਜ਼ਰ। ਤੰਬੂ ਲੱਗ ਗਏ ਨੇਗੇ ਜਿੱਥੇ ਵੀ ਆਲੇ ਦੁਆਲੇ ਚਾਰ ਚੁਫੇਰੇ ਤੁਸੀਂ ਸਾਰੀ ਹੀ ਮੰਡੀ ਦੇ ਵਿੱਚ ਮਾਰ ਸਕਦੇ ਹੋ ਨਜ਼ਰ ਹਨਾ। ਬਹੁਤ ਵਧੀਆ ਹੁਣ ਮੰਡੀ ਪੂਰੀ ਸਿਖਰਾਂ ਤੇ ਹੈ, ਜਿਵੇਂ ਆਪਾਂ ਕਹਿੰਦੇ ਹਾਂ ਜਵਾਨੀ ਪਹਿਰੇ ਦੇ ਵਿੱਚ ਆ ਚੁੱਕੀ ਹੈਗੀ ਹਨਾ। ਤੇ ਬਹੁਤ ਵਧੀਆ ਸੋਹਣਾ ਸੋਹਣਾ ਮਾਲ ਆਉਣਾ ਸ਼ੁਰੂ ਹੋ ਗਿਆ ਹੈਗਾ ਮੰਡੀ ਦੇ ਵਿੱਚ, ਤੇ ਕਿਉਂਕਿ ਕਾਫੀ ਟਾਈਮ ਤੋਂ ਇਹ ਮੰਡੀ ਲੱਗ ਰਹੀ ਹੈਗੀ। ਬਾਕੀ ਅੱਜ ਜਿੱਥੇ ਵੀ ਕੋਈ ਸੌਦਾਬਾਜ਼ੀ ਜੋ ਕੋਈ ਗੱਲਬਾਤ ਹੋਊਗੀ, ਉਹ ਤੁਹਾਨੂੰ ਮੌਕੇ ਸਿਰ ਆਪਾਂ ਕਰਵਾਉਂਦੇ ਰਹਾਂਗੇ ਚੈੱਕ। ਕੇਰਾਂ ਫਿਲਹਾਲ ਤੁਸੀਂ ਜਿਹੜੀਆਂ ਵੀ ਬੱਕਰੀਆਂ ਇੱਥੇ ਖੜੀਆਂ ਨੇ ਹਨਾ, ਆਪਾਂ ਸਾਰੇ ਹੀ ਤਰ੍ਹਾਂ ਦੀਆਂ ਬੱਕਰੀਆਂ ਚੈੱਕ ਕਰਵਾ ਰਹੇ ਹਾਂ, ਤੁਹਾਨੂੰ ਦਿਖਾ ਰਹੇ ਹਾਂ ਹਨਾ, ਜੋ ਵੀ ਇੱਥੇ ਮਾਲ ਪਹੁੰਚਿਆ ਹੋਇਆ ਹੈਗਾ। ਆਹ ਦੇਖ ਸਕਦੇ ਹੋ ਹਾਈਟ ਵਗੈਰਾ ਹਨਾ, ਤੇ ਬਹੁਤ ਸੋਹਣੇ ਸੋਹਣੇ ਪਸ਼ੂ ਆਏ ਹੋਏ ਨੇ। ਬਾਕੀ ਆਪਾਂ ਗੱਲਬਾਤ ਕਰਾਂਗੇ, ਕੇਰਾਂ ਤੁਹਾਨੂੰ ਇੱਕ ਵਾਰੀ ਮੋਟੀ ਮੋਟੀ ਨਜ਼ਰ ਮਰਵਾ ਦਈਏ ਸਾਰੀ ਹੀ Bakra Mandi ਦੇ ਉੱਤੇ ਧਨੌਲੇ ਦੇ ਵਿੱਚ, ਜੋ ਹਰ ਬੁੱਧਵਾਰ ਦੀ ਮੰਡੀ ਹੁੰਦੀ ਹੈ ਇਹ, ਹਰ ਇੱਕ ਬੁੱਧਵਾਰ ਨੂੰ ਇਹ ਮੰਡੀ ਲੱਗਦੀ ਹੈਗੀ। ਸੋ ਬਾਕੀ ਜਿੱਥੇ ਕੋਈ ਗੱਲਬਾਤ ਰੇਟ ਬਾਜੀ ਦੀ ਹੋਊਗੀ, ਚੈੱਕ ਕਰਵਾਵਾਂਗੇ। ਦੇਖ ਸਕਦੇ ਹੋ ਘੋੜੇ ਜਿੱਡੀ ਬੱਕਰੀ ਹਨਾ, ਦੇਖ ਸਕਦੇ ਹੋ ਲੰਬ ਕੱਦਾ ਉਹ ਬੱਕਰੀ ਨਹੀਂ ਇਹ, ਉਹ ਬੱਕਰਾ ਹੈ ਸੱਚ। ਭੈਣ ਚੋ ਮੈਨੂੰ ਦੂਰੋਂ ਬੱਕਰੀ ਦਿਸੀ ਹਨਾ, ਜਦੋਂ ਮੂਤਣ ਲੱਗ ਗਿਆ ਮੈਨੂੰ ਤਾਂ ਉਦੋਂ ਪਤਾ ਲੱਗਿਆ ਬੱਕਰੀ ਨਹੀਂ ਬਾਈ, ਬੱਕਰਾ ਹੈਗਾ ਇਹ। ਬਹੁਤ ਸੋਹਣਾ ਬੱਕਰਾ ਹੈਗਾ, ਦੇਖ ਸਕਦੇ ਹੋ ਤੁਸੀਂ। ਬਾਕੀ ਆਪਾਂ ਜਦੋਂ ਕੋਈ ਮੁੱਲ ਵਾਲੀ ਗੱਲਬਾਤ ਹੋਊਗੀ ਉਦੋਂ ਕਰਵਾਵਾਂਗੇ ਚੈੱਕ। ਇੱਕ ਵਾਰੀ ਤੁਸੀਂ ਮਾਰ ਲਓ ਮੋਟੀ ਮੋਟੀ ਨਜ਼ਰ, ਬਹੁਤ ਸੋਹਣੇ ਸੋਹਣੇ ਪਸ਼ੂ ਆਉਣ ਲੱਗ ਗਏ ਹਨਾ। ਦੇਖ ਸਕਦੇ ਹੋ ਇੱਧਰ ਵੀ ਤੁਸੀਂ ਬੱਕਰੇ ਬੱਕਰੀਆਂ, ਬਹੁਤ ਹਾਈਟ ਲੰਬੇ ਲੰਬੇ ਕੱਦਾਂ ਵਾਲੀਆਂ ਬੱਕਰੀਆਂ ਹਨਾ, ਬੱਕਰੇ ਬੱਕਰੀਆਂ ਸਾਰੇ ਹੀ ਧਨੌਲਾ ਮੰਡੀ ਦੇ ਵਿੱਚ ਪਹੁੰਚੇ ਹੋਏ ਨੇ। ਬੀਟਲ ਨਸਲ ਦੀਆਂ, ਬਰਬਰੀ ਨਸਲ ਦੀਆਂ, ਸਾਰੇ ਹੀ ਪ੍ਰਕਾਰ ਦੇ ਪਸ਼ੂ ਧਨੌਲਾ ਮੰਡੀ ਦੇ ਵਿੱਚ ਪਹੁੰਚਦੇ ਨੇ। ਦੇਖ ਸਕਦੇ ਹੋ ਤੁਸੀਂ ਦੂਰੋਂ ਨੇੜੋਂ ਸਾਰੇ ਹੀ ਵਪਾਰੀ ਵੀਰ, ਕਿਸਾਨ ਵੀਰ ਜੋ ਵੀ ਬੱਕਰੀਆਂ ਦਾ ਵਪਾਰ ਕਰਦੇ ਨੇ, ਹਰ ਇੱਕ ਪ੍ਰਕਾਰ ਦੇ ਜਾਨਵਰ ਇੱਥੇ ਪਹੁੰਚਦੇ ਨੇ। ਮੁਰਗੇ, ਮੁਰਗੀਆਂ, ਕਬੂਤਰ, ਤਿੱਤਰ ਸਾਰਾ ਕੁਝ ਇੱਥੇ ਵਿਕਦਾ, ਖਰੀਦਦੇ ਨੇ ਵੀ। ਤੇ ਸਾਰੀ ਹੀ ਮੰਡੀ ਤੁਹਾਨੂੰ ਕਰਵਾ ਰਹੇ ਹਾਂ ਜੀ ਚੈੱਕ। ਦੇਖ ਸਕਦੇ ਹੋ ਤੁਸੀਂ ਧਨੌਲਾ ਨਿੰਮੇ ਵਾਲੀ Bakra Mandi ਹੈ ਨਾ। ਇੱਧਰ ਬੱਚੇ ਤੁਸੀਂ ਕਰ ਸਕਦੇ ਹੋ ਚੈੱਕ, ਇਹ ਵੀ ਲੈ ਕੇ ਆਏ ਨੇ ਬਾਈ। ਜਿੱਥੇ ਕੋਈ ਸੌਦਾਬਾਜੀ ਕੋਈ ਗੱਲਬਾਤ ਹੋਊਗੀ, ਉਹ ਵੀ ਤੁਹਾਨੂੰ ਕਰਵਾਵਾਂਗੇ ਮੌਕੇ ਤੇ ਚੈੱਕ। ਕੇਰਾਂ ਤੁਸੀਂ ਮਾਰ ਲਓ ਨਜ਼ਰ ਮੋਟੀ ਮੋਟੀ।
ਧਨੌਲੇ ਵਾਲੀ ਮੰਡੀ ਦੇ ਉੱਤੇ ਹਨਾ, ਚਾਰ ਚੁਫੇਰਿਓਂ ਮੰਡੀ ਤੁਸੀਂ ਚੈੱਕ ਕਰ ਸਕਦੇ ਹੋ। ਚਾਰਾ ਵਗੈਰਾ ਵੀ ਇੱਥੇ ਆਉਂਦਾ ਹੈ। ਜੋ ਬੱਕਰੀਆਂ ਦਾ ਹਾਰ ਸ਼ਿੰਗਾਰ ਦੀ ਆਪਾਂ ਗੱਲ ਕਰੀਏ, ਉਹ ਵੀ ਇੱਥੇ ਪਹੁੰਚਦੇ ਨੇ ਹਨਾ ਹਾਰ ਸ਼ਿੰਗਾਰ ਲੈ ਕੇ। ਜਿਵੇਂ ਆਪਾਂ ਪਸ਼ੂਆਂ ਦੀ ਮੰਡੀ ਦੇ ਵਿੱਚ ਤੁਹਾਨੂੰ ਦਿਖਾਉਂਦੇ ਹੁੰਦੇ ਆ ਨਾ, ਐਸੇ ਤਰ੍ਹਾਂ ਬੱਕਰੀਆਂ ਦੇ ਵੀ ਹਾਰ ਸ਼ਿੰਗਾਰ ਦੀਆਂ ਦੁਕਾਨਾਂ ਇੱਥੇ ਲੱਗਦੀਆਂ ਨੇਗੀਆਂ। ਕੱਲ੍ਹ ਨੂੰ ਹੈਗੀ ਹੈ ਜੀ 11 ਤਰੀਕ, 11 ਤਰੀਕ ਧਨੌਲੇ ਦੀ ਪਸ਼ੂਆਂ ਵਾਲੀ ਮੰਡੀ ਹੋਊਗੀ, ਉਹ ਵੀ ਤੁਹਾਨੂੰ ਕਰਵਾਵਾਂਗੇ ਚੈੱਕ। ਬਾਕੀ 13 ਅਪ੍ਰੈਲ, ਕੀ ਹਾਲ ਹੈ ਜੀ? ਠੀਕ ਠਾਕ ਹੋ? ਤੇ 13 ਅਪ੍ਰੈਲ ਨੂੰ ਆਪਾਂ ਤੁਹਾਨੂੰ ਦੇਖਦੇ ਹਾਂ ਵੀ ਕਿੱਥੋਂ ਦਾ ਦਿਖਾਈਏ ਵਿਸਾਖੀ ਦਾ ਮੇਲਾ ਹਨਾ। ਵਿਸਾਖੀ ਦਾ ਮੇਲਾ ਵੀ ਤੁਹਾਨੂੰ ਦਿਖਾਵਾਂਗੇ। ਉਹ ਤੁਸੀਂ ਦੇਖੋਗੇ ਜੀ PB19KTV ਤੇ ਫੇਸਬੁੱਕ ਚੈਨਲ ਤੇ। ਇਹ ਆਪਾਂ ਹੁਣ YouTube ਤੇ ਪਾਉਂਦੇ ਹੁੰਦੇ ਹਾਂ, PB19KTV YouTube ਤੇ ਵੀਡੀਓ ਅਪਲੋਡ ਕਰਦੇ ਹੁੰਦੇ ਹਾਂ ਬੱਕਰੀਆਂ ਵਾਲੀ ਜਾਂ ਮੱਝਾਂ ਵਾਲੀ ਹਨਾ। ਜਿਹੜੀ 13 ਤਰੀਕ ਦਾ, 13 ਅਪ੍ਰੈਲ ਦਾ ਆਪਾਂ ਤੁਹਾਨੂੰ ਵਿਸਾਖੀ ਦਾ ਮੇਲਾ ਦਿਖਾਵਾਂਗੇ, ਉਹ ਦੇਖੋਗੇ ਜੀ ਤੁਸੀਂ ਫੇਸਬੁੱਕ ਚੈਨਲ ਤੇ, PB19KTV Facebook channel. ਜ਼ਰੂਰੀ ਹੋ ਗਿਆ ਕਿਉਂਕਿ ਗਰਮੀ ਬਹੁਤ ਹੈ। ਇੱਧਰ ਬਰਬਰੀ ਨਸਲ ਦੀਆਂ ਤੁਸੀਂ ਛੋਟੇ ਛੋਟੇ ਸੋਹਣੇ ਸੋਹਣੇ ਬੱਚੇ ਤੁਸੀਂ ਦੇਖ ਸਕਦੇ ਹੋ। ਜਿਵੇਂ ਖਰਗੋਸ਼ ਦੇ ਬੱਚੇ ਨਹੀਂ ਘਰਿਆਂ ਦੇ ਵਿੱਚ ਪਾਲੇ ਹੁੰਦੇ, ਐਸੇ ਤਰ੍ਹਾਂ ਦੀਆਂ ਹੀ ਇਹ ਬੱਕਰੀਆਂ, ਛੋਟੇ ਛੋਟੇ ਪਿਆਰੇ ਪਿਆਰੇ ਬੱਚੇ ਤੁਸੀਂ ਦੇਖ ਸਕਦੇ ਹੋ ਨਾ। ਤੇ ਕਿਹੜੇ ਪਿੰਡੋਂ ਆਏ ਬਾਈ ਜੀ?
ਪਿੰਡ ਅਸਪਾਲ ਕਲਾਂ ਜੀ।
ਅਸਪਾਲ ਕਲਾਂ, ਅਸਪਾਲ ਕਲਾਂ ਤੋਂ ਆਏ ਨੇ ਵੀਰ ਤੇ ਲੈ ਕੇ। ਅਸਲ ਵਿੱਚ ਜਿਹੜੇ ਨਾ ਸ਼ੌਂਕੀਆ ਤੌਰ ਤੇ ਆਪਾਂ ਜਿਵੇਂ ਸ਼ੌਂਕੀਆ ਤੌਰ ਤੇ ਕਬੂਤਰ ਜਾਂ ਖਰਗੋਸ਼ ਵਗੈਰਾ ਘਰਾਂ ਦੇ ਵਿੱਚ ਰੱਖਦੇ ਆ, ਇਸ ਤਰ੍ਹਾਂ ਦੀ ਇਹ ਬਰਬਰੀ ਨਸਲ ਦੀਆਂ, ਜੋ ਬਰਬਰੀ ਕਹਿੰਦੇ ਨੇ ਨਾ ਵੀਰੇ, ਬਰਬਰੀ ਦੇ ਵਿੱਚ ਹੀ ਹੁੰਦੇ ਨੇ ਨਾ, ਤੇ ਉਸ ਨਸਲ ਦੇ ਇਹ ਬੱਚੇ ਨੇ। ਤੁਸੀਂ ਦੇਖ ਸਕਦੇ ਹੋ, ਆਹ ਬੱਚਾ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਆਪਾਂ ਨਾ ਕਹਿ ਦਿੰਦੇ ਹਾਂ ਕਿ ਹਿਰਨ ਖਰਗੋਸ਼ ਨਾ, ਇਸ ਤਰ੍ਹਾਂ ਦੀ ਬਣਾਵਟ ਹੈ ਇਸ ਦੀ। ਤੁਸੀਂ ਚੈੱਕ ਕਰ ਸਕਦੇ ਹੋ, ਬਿਨਾਂ ਸਿੰਗਾਂ ਵਾਲੀ, ਬਹੁਤ ਸੋਹਣੀ ਨਸਲ, ਬਹੁਤ ਪਿਆਰੇ ਬੱਚੇ ਨੇਗੇ ਹਨਾ, ਛੋਟੇ ਛੋਟੇ ਬੱਚੇ। ਇੱਕ ਆਹ ਵੀ ਛੋਟਾ ਜਿਹਾ ਬੱਚਾ ਇੱਧਰ ਬੈਠਾ, ਦੇਖ ਸਕਦੇ ਹੋ ਤੁਸੀਂ। ਸੇਲ ਕਰਨ ਵਾਸਤੇ ਆਏ ਜੀ ਆਪਾਂ? ਠੀਕ ਹੈ ਜੀ। ਕੀ ਕੀ ਡਿਮਾਂਡ ਰੱਖਤੀ ਜੀ ਇਹਨਾਂ ਦੀ?
ਨਹੀਂ, 12-12 ਹਜ਼ਾਰ ਇਹਨੇ।
12-12 ਹਜ਼ਾਰ ਰੁਪਿਆ।
ਇਹਨੇ 6-6।
ਅੱਛਾ, ਜੇ ਆਪਾਂ ਆਹ ਬੱਚਿਆਂ ਦੀ ਗੱਲ ਕਰੀਏ, ਇਹਨਾਂ ਦਾ ਹੀ ਆ ਇਹ ਬੱਚੇ?
ਨਾ, ਉਹ ਬੱਕਰੀ ਘਰੇ ਹੈ ਜੀ।
ਅੱਛਾ, ਉਹ ਬੱਕਰੀ ਘਰੇ ਆ। ਦੇਖੀ ਵੀਰੇ ਮਾੜਾ ਜਿਹਾ ਹਨਾ। ਤੇ ਆਹ ਵੀ ਤੁਹਾਨੂੰ ਦਿਖਾਉਂਦੇ ਆ, ਬਾਈ ਨੇ ਨਾ ਸਿੰਗਾਰੀਆਂ ਵੀ ਚੰਗੀਆਂ ਬੱਕਰੀਆਂ ਨੇ, ਜਿਵੇਂ ਆਪਾਂ ਕਾਲੇ ਕਹਿੰਦੇ ਮੇਲੇ ਤੇ ਵੀ ਤੁਹਾਨੂੰ ਦਿਖਾਈਆਂ ਸੀ ਨਾ, ਇਸ ਤਰ੍ਹਾਂ ਦੇ ਵੀ ਆਹ ਦੇਖ ਸਕਦੇ ਹੋ ਤੁਸੀਂ ਬੋਕ ਹਨਾ। ਤੇ ਬੈਠਾ ਹੈਗਾ, ਬਹੁਤ ਵਧੀਆ ਚੰਗੀ ਹਾਈਟ ਲੱਗਦੀ ਹੈ, ਜਿਵੇਂ ਬੈਠਾ ਨਾ ਬੈਠੇ ਕਰਕੇ ਵੀ ਆਪਾਂ ਜੇ ਦੇਖਿਆ ਜਾਵੇ ਤਾਂ ਵਧੀਆ ਸੋਹਣੀ ਹਾਈਟ ਦੇ ਮਾਲਕ ਨੇਗੇ। ਤੇ ਬਾਈਆਂ ਨੇ ਐਸੇ ਤਰ੍ਹਾਂ ਨਾ ਤੁਹਾਨੂੰ ਕਾਲੇ ਕਹਿੰਦੇ ਮੇਲੇ ਵਿੱਚ ਦਿਖਾਇਆ ਸੀ, ਉੱਥੇ ਕਹਿੰਦੇ ਨੇ ਵੀ ਨਾ ਅਸੀਂ ਇਹ ਰੰਗ ਜਿਹੜਾ ਲਾਉਂਦੇ ਹਾਂ, ਕੁਛ ਤਾਂ ਸ਼ੌਂਕੀਆ ਤੌਰ ਤੇ ਵੀ ਹੁੰਦਾ, ਕਈ ਵਾਰ ਨਾ ਨਿਸ਼ਾਨੀ ਤੌਰ ਤੇ ਵੀ ਹੁੰਦਾ। ਕਿਉਂ ਵੀਰ ਜੀ, ਇਹੀ ਵਜ੍ਹਾ ਹੁੰਦੀ ਹੈ?
ਨਹੀਂ ਬਾਈ, ਸ਼ੌਂਕ ਤੌਰ ਤੇ ਲਾਉਣੇ ਜ਼ਿਆਦਾਤਰ।
ਸ਼ੌਂਕ ਤੌਰ ਤੇ ਹਨਾ। ਅੱਛਾ, ਇਹ ਰੰਗੀਆਂ ਵੀਆਂ ਸ਼ੌਂਕ ਤੌਰ ਤੇ ਰੰਗੀਆਂ ਵੀਆਂ ਨੇਗੀਆਂ।
ਨਹੀਂ, ਕਈ ਵਾਰੀ ਨਾ ਜਿਵੇਂ ਚਿੱਟਾ ਪਾਉਂਦਾ ਤੇ ਮੋਕ ਮਾਕ ਮਾਰ ਦਿੰਦੇ ਗੱਡੀ 'ਚ, ਫਿਰ ਉਹ ਦੀਂਹਦਾ ਨੀ ਗਾ।
ਦੀਂਹਦਾ ਨਹੀਂ ਹੈਗਾ।
ਹਾਂ, ਜੇ ਮੋਕ ਮੂਕ ਲੱਗ ਜਾਂਦੀ ਹੈ।
Okay okay okay.
ਹਾਂ, ਸੁੱਕ ਜਾਂਦਾ, ਝੜ ਜਾਂਦਾ ਫਿਰ।
ਕਿਹੜਾ ਪਿੰਡ ਆਇਆ ਭਰਾ ਦਾ?
ਆਪਣਾ ਪਿੰਡ ਮਾਸੀ ਕੇ ਹੈ।
ਮਾਸੀ ਕੇ। ਇਹ ਕਿੱਥੇ ਜਿਆ ਭਰਾ?
ਇਹ ਮੋਗੇ ਜ਼ਿਲ੍ਹੇ 'ਚ ਹੈ ਜੀ।
ਮੋਗੇ ਜ਼ਿਲ੍ਹੇ 'ਚ। ਹਰ ਵਾਰੀ ਆਉਂਦੇ ਹੋ ਤੁਸੀਂ ਇੱਥੇ?
ਅਸੀਂ ਨਹੀਂ, ਦੋ ਵਾਰ ਆਏ ਹਾਂ ਜੀ, ਇੱਕ ਵਾਰ ਪਹਿਲਾਂ, ਇੱਕ ਵਾਰ।
ਇੱਕ ਵਾਰੀ ਪਹਿਲਾਂ ਆਏ ਹੋ, ਇੱਕ ਹੁਣ ਆਏ ਹੋ ਹਨਾ। ਕਿਵੇਂ ਕਿਵੇਂ ਲੱਗੀ ਇਹ ਮੰਡੀ ਤੁਹਾਨੂੰ? ਕੋਈ ਹੁੰਦਾ ਸੇਲ ਸੂਲ?
ਹਾਂ, ਪਹਿਲਾਂ ਤਾਂ ਹੋ ਗਏ ਸੇਲ, ਹਜੇ ਅੱਜ ਨਹੀਂ ਕੋਈ ਗਿਆ।
ਅੱਜ ਹਲੇ ਮੰਦੀ ਹੈ। ਅੱਛਾ, ਇਹ ਮੰਦੀ ਰਹਿਣ ਦਾ ਇੱਕ ਇਹ ਵੀ ਕਾਰਨ ਹੋਊਗਾ, ਜਿਵੇਂ ਹੁਣ ਸੀਜ਼ਨ ਦਾ ਟਾਈਮ ਚੱਲੂਗਾ, ਉਹਦੇ ਕਰਕੇ ਵੀ ਫਰਕ ਪਊਗਾ ਕਿ ਕੋਈ ਫਰਕ ਨਹੀਂ ਪੈਂਦਾ ਇਸ ਚੀਜ਼ ਦਾ?
ਨਹੀਂ, ਸੀਜ਼ਨ ਕਰਕੇ ਤਾਂ ਬੱਕਰੀ ਤੇਜ਼ ਹੋਣੀ ਚਾਹੀਦੀ ਹੈ।
ਸੀ।
ਠੀਕ ਹੈ ਜੀ, ਠੀਕ ਹੈ। ਸੀਜ਼ਨ ਦਾ ਫਰਕ ਪੈਂਦਾ ਹੈ ਜੀ ਪੂਰਾ। ਜਿਵੇਂ ਉਦੋਂ ਫਿਰ ਵਪਾਰੀ ਵਗੈਰਾ ਘਟ ਜਾਂਦੇ ਨੇ ਜਦੋਂ ਹੁੰਦਾ ਹੈ ਨਾ।
ਉਹਨੂੰ ਐਂ ਹੁੰਦਾ ਵੀ ਦੁੱਧ ਖਾਤਰ ਬੱਕਰੀ ਰੱਖ ਲਈ ਵੀ ਰੱਖ।
ਠੀਕ, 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 ਠੀਕ ਹੈ। ਜਿਵੇਂ ਹੁਣ ਆਪਾਂ ਇਹਦੀ ਬੱਕਰੀ ਨੂੰ ਸੇਲ ਕਰਨ ਵਾਸਤੇ ਆਪਾਂ ਲੈ ਕੇ ਆਏ ਜੀ?
ਹਾਂਜੀ ਸੇਲ।
ਕੀ ਡਿਮਾਂਡ ਰੱਖਤੀ ਜੀ ਇਹਦੀ?
ਇਹਦਾ 40,000 ਰੁਪਏ।
40,000 ਰੁਪਏ ਹੈ ਜੀ। ਇਹ ਸੂਣ ਵਾਲੀ ਹੈ ਜਾਂ ਸੂਈ ਵੀ ਹੈ ਜੀ? ਕੀ ਡਿਟੇਲ ਹੈ ਇਹਦੀ?
ਜੀ।
ਹੈਂ?
ਅੱਧ ਗੱਭਣ ਜੀ।
ਅੱਧ ਗੱਭਣ ਜੀ ਹੈ। ਤੇ ਇੱਕ ਇਧਰੋਂ ਬੈਠਾ ਸੀਗਾ ਰਾਂਝਾ, ਹਨਾ? ਇਹ ਰਾਂਝੇ ਦਾ ਕੀ ਡਿਟੇਲ ਹੈ ਬਈ? ਇਹਦੇ ਰਾਂਝੇ ਬਾਰੇ ਕੁਛ ਮਾੜਾ ਮੋਟਾ ਦੱਸੋਗੇ ਵੀ ਇਹਦੀ ਕਿੰਨੀ ਕੁ ਉਮਰ ਹੈ, ਕੈ ਦੰਦ ਹੈ ਇਹ?
ਇਹ 2.5 ਸਾਲ ਦਾ ਹੋ ਗਿਆ ਜੀ।
2.5 ਸਾਲ ਦਾ ਹੋ ਗਿਆ?
ਹਾਂਜੀ।
ਇਹ ਕੈ ਦੰਦ ਹੋ ਗਿਆ ਬਈ ਹੁਣ? ਚਾਰ?
ਅੱਠ ਦੰਦ।
ਅੱਠ। ਅੱਠ ਹੋ ਗਿਆ, ਠੀਕ ਹੈ। ਤੇ ਖੱਸੀ ਹੈ ਜਾਂ ਇਹ ਆਂਡਰੂ ਹੈ?
ਇਹ ਆਂਡਲਾ ਜੀ ਬੱਕਰਾਂ ਦਾ।
Okay, okay, okay.
ਹੱਡਿਆ ਵਾ।
ਇਸ ਵਾਸਤੇ ਜੇ ਦੇਖਿਆ ਜਾਵੇ ਵਧੀਆ ਕੁਆਲਿਟੀ ਦਾ ਜੀ, ਹਾਈਟ ਵਗੈਰਾ, ਚਲੋ ਆਪਾਂ ਗਰਮੀਆਂ ਬੈਠਾ ਰਹਿਣ ਦੀ ਕੋਈ ਗੱਲ ਨਹੀਂ, ਵੈਸੇ ਬੈਠੇ ਤੇ ਆਪਾਂ ਨੂੰ ਪਤਾ ਲੱਗਦਾ ਹਾਈਟ ਵਗੈਰਾ ਦੀ ਬਹੁਤ ਚੰਗੀ ਹੋਊਗੀ, ਹੈ ਨਾ। ਰਾਮੂ ਬਾਈ ਦਾ ਤੁਹਾਨੂੰ ਜਾਣਦੇ ਆ ਨਾ ਸਾਰੇ ਜਣੇ, ਹਰ ਇੱਕ ਮੰਡੀ ਦੇ ਉੱਤੇ ਆਉਂਦੇ ਹੀ ਆਉਂਦਾ ਹੈ। ਬਾਈ ਸਤਿ ਸ਼੍ਰੀ ਅਕਾਲ। ਕੀ ਹਾਲ ਆ ਜੀ ਜਨਾਬ, ਠੀਕ ਹੋ?
ਮੈਂ ਠੀਕ ਠਾਕ ਵਧੀਆ।
ਚਲੋ ਵਧੀਆ ਜੀ। ਤੇ ਕਿਵੇਂ ਅੱਜ ਦੀ ਮੰਡੀ?
ਵਧੀਆ ਵੀਰੇ, ਚੱਲੀ ਜਾਂਦੀ ਹੈ।
ਠੀਕ ਹੈ, ਠੀਕ ਹੈ। ਕਿੰਨੇ ਪਸ਼ੂ ਲਏ ਆ ਅੱਜ?
ਲੈ ਕੇ ਆਏ ਸੀ ਵੀਰੇ 9-10 ਬੱਕਰੀਆਂ।
ਕਿਵੇਂ ਹੋਇਆ ਕੋਈ ਸੇਲ?
ਦੋ ਹੋਈਆਂ ਨੇ ਵੀਰੇ।
ਦੋ, ਚੰਗਾ ਰੇਟ ਮਿਲ ਗਿਆ?
ਹਾਂ, ਬਸ ਠੀਕ ਮਿਲ ਗਿਆ ਵੀਰੇ ਯਾਰ।
ਚਲੋ ਵਧੀਆ ਜੀ, ਵਧੀਆ। ਬਾਕੀ ਹਰ ਇੱਕ ਵੀਡੀਓ ਦੇ ਵਿੱਚ ਤੁਸੀਂ ਦੇਖਦੇ ਹੋ ਜੀ ਇਹਨਾਂ ਦਾ ਨਾ, ਤੇ ਬਹੁਤ ਚੰਗਾ ਵਧੀਆ ਸੁਭਾਅ ਦੇ ਬੰਦੇ ਨੇਗੇ ਤੇ ਹਰ ਇੱਕ ਮੰਡੀ ਆਉਂਦੇ ਨੇਗੇ। ਬਾਕੀ ਆਪਾਂ ਹੋਰ ਵੀ ਜਿੱਥੇ ਕੋਈ ਸੌਦਾਬਾਜ਼ੀ ਹੁੰਦੀ ਹੈ ਨਾ, ਤੁਹਾਨੂੰ ਦਿਖਾਵਾਂਗੇ। ਕੇਰਾਂ ਤੁਸੀਂ ਮਾਰ ਲਓ ਮੋਟੀ ਮੋਟੀ ਨਜ਼ਰ। ਕਿਸੇ ਵੀ ਚੀਜ਼ ਦੀ ਅਸੀਂ ਕੋਈ ਤੰਗੀ ਮਹਿਸੂਸ ਹੋਣੀ ਨਹੀਂ, ਜਿਵੇਂ ਪਾਣੀ ਵਗੈਰਾ ਤਾਂ ਸਾਰਾ ਨਿੰਮੇ ਬਾਈ ਵੱਲੋਂ ਪਹਿਲਾਂ ਆਉਂਦਾ ਹੀ ਸੀਗਾ। ਹੁਣ ਇੱਥੇ ਵਧੀਆ ਟੀ ਸਟਾਲ ਚਾਹ ਦੀ ਵੀ ਨਾਲ ਸ਼ੁਰੂ ਹੋ ਗਈ, ਪਰੌਂਠੇ ਪਰੂੰਠੇ ਬਾਈ ਬਣਾਉਂਦੇ ਨੇ, ਹਨਾ। ਤੇ ਕਿਹੜਾ ਪਿੰਡ ਆ ਭਰਾ ਦਾ?
ਆਪਣਾ ਹੀ ਆਹੀ ਹੈ ਜੀ।
ਧਨੌਲੇ ਤੋਂ ਹੀ ਨੇ ਬਾਈ। ਤੇ ਦੇਖ ਸਕਦੇ ਹੋ ਤੁਸੀਂ, ਵਧੀਆ ਸਾਫ਼ ਸਫਾਈ ਦਾ ਵੀ ਧਿਆਨ ਰੱਖਿਆ ਗਿਆ ਗਾ। ਤੇ ਵਧੀਆ ਨਾਲ ਤੁਹਾਨੂੰ ਬ੍ਰੈਡ ਪਕੌੜਾ ਵਗੈਰਾ, ਮੱਠੀਆਂ, ਚਾਹ ਤੇ ਹਰ ਇੱਕ ਨਾਲ ਦੀ ਨਾਲ ਬਾਈ ਤਾਜ਼ਾ ਤੁਹਾਨੂੰ ਬਣਾ ਕੇ ਖਵਾਉਣਗੇ। ਤੇ ਇਹ ਵੀ ਨਾਲ ਇੱਕ ਮੰਡੀ ਦੇ ਵਿੱਚ ਵਧੀਆ ਸਹੂਲਤ ਹੋ ਚੁੱਕੀ ਹੈ ਜੀ। ਇੱਧਰੋਂ ਖਾਨ ਸਾਹਿਬ ਵੀ ਬੈਠੇ ਨੇ, ਆਪਾਂ ਗੱਲਬਾਤ ਕਰਾਂਗੇ। ਤੇ ਇਹ ਵੀ ਹਰ ਸਾਲ ਆ ਗਿਆ, ਹਰ ਮੰਡੀ ਦੇ ਉੱਤੇ ਆਉਂਦੇ ਨੇ ਆਪਣੇ ਪਸ਼ੂ ਲੈ ਕੇ। ਬਹੁਤ ਸੋਹਣੀ ਗੱਲ ਹੈ, ਵਧੀਆ ਗੱਲ ਹੈ ਜੀ। ਖਾਨ ਸਾਹਿਬ, ਕੀ ਹਾਲ ਹੈ ਜੀ? ਠੀਕ ਠਾਕ ਹੋ? ਹੋਰ ਸੁਣਾਓ? ਵਧੀਆ ਜੀ। ਤੇ ਕਿੰਨੇ ਪਸ਼ੂ ਲੈ ਕੇ ਆ ਗਏ ਜੀ ਅੱਜ?
ਐ 14-15 ਜੀ।
14-15। ਹੋਇਆ ਜੀ ਕੋਈ ਸੇਲ?
ਨਾ।
ਹਾਲੇ ਹੋਇਆ ਨਹੀਂ ਸੇਲ। ਅੱਜ ਕਿਵੇਂ, ਕੁਛ ਮੰਦਾ ਨਹੀਂ ਲੱਗ ਰਿਹਾ?
ਲੱਗ ਰਿਹਾ ਜੀ।
ਹੈਂ? ਇਹ ਸੀਜ਼ਨ ਦਾ ਕਰਕੇ ਵੀ ਮੇਰੇ ਖਿਆਲ 'ਚ ਥੋੜ੍ਹਾ ਬਹੁਤਾ ਫਰਕ ਹੋਊਗਾ ਨਾ।
ਬਹੁਤ ਜ਼ਿਆਦਾ ਜੀ, ਥੋੜ੍ਹਾ ਨਹੀਂ। ਜਿੰਨਾ ਚਿਰ ਬਾਡੀ ਨਹੀਂ ਹੁੰਦੀ, ਓਨਾ ਚਿਰ ਤੱਕ ਮੰਦੇ ਰਹੂ।
ਓਨਾ ਟਾਈਮ ਮੰਦੇ ਹੀ ਰਹੂਗਾ। ਠੀਕ ਹੈ, ਠੀਕ ਹੈ, ਠੀਕ ਹੈ। ਅੱਜ ਤਾਂ ਨਾਲ ਬਰਬਰੀ ਵੀ ਹੈ ਨਾ?
ਹਾਂਜੀ, ਹਾਂ।
ਤੇ ਹਰ ਇੱਕ ਪ੍ਰਕਾਰ ਦੇ ਪਸ਼ੂ, ਚੰਗੇ ਸੋਹਣੇ ਪਸ਼ੂ ਵੀ ਹੁੰਦੇ ਨੇ, ਜਿਸ ਤਰ੍ਹਾਂ ਦੇ ਵੀ ਖਰੀਦਦਾਰੀ ਹੁੰਦੀ ਹੈ ਨਾ, ਹਰ ਇੱਕ ਪ੍ਰਕਾਰ ਦੇ ਪਸ਼ੂ ਖਾਨ ਸਾਹਿਬ ਕੋਲੇ ਹੁੰਦੇ ਨੇ, ਹਰ ਇੱਕ ਮੰਡੀ ਪਹੁੰਚਦੇ ਨੇ। ਬਾਕੀ ਦੇਖਦੇ ਹਾਂ ਆਪਾਂ, ਕਰਵਾਉਂਦੇ ਹਾਂ ਗੱਲਬਾਤ ਜਿੱਥੇ ਕੋਈ ਸੌਦਾਬਾਜ਼ੀ ਹੁੰਦੀ ਹੋਈ। ਸਦੀਕ ਚਾਚੇ ਨੂੰ ਆਪਾਂ ਮਿਲਣ ਦੀ ਕੋਸ਼ਿਸ਼ ਕਰਾਂਗੇ, ਜਿੱਥੇ ਕੋਈ ਸੌਦਾਬਾਜ਼ੀ ਚੱਲਦਾ ਹੋਇਆ ਉੱਥੇ ਤੁਹਾਨੂੰ ਕਰਵਾਵਾਂਗੇ ਜੀ ਗੱਲਬਾਤ। ਸੋ ਬਣੇ ਰਹੋ ਵੀਡੀਓ ਦੇ ਨਾਲ, ਧੰਨਵਾਦ ਜੀ।